ਮੇਰੇ ਪਾਪ ਦੀ ਤਿਆ ਤਰਸ ਮੇਰੇ ਸਤ ਗੁਣੀ ਤਿਆ ਤਰਸ Thank okay. you. ਦੇ ਦਰਸ਼ਨ ਕਰਨ ਵਾਲੇ ਜਾ ਰਹੇ ਹਨ ਤੇ ਮਗਰ ਦਰਸ਼ਨ ਦੇਣ ਵਾਲਾ ਆ ਰਿਹਾ ਅੱਧੀ ਰਾਤ ਦਾ ਵੇਲਾ ਸੰਗਤ ਆਈ ਤੇ ਫਿਪਲੀ ਸਾਹਿਬ ਟਿਕ ਗਏ ਤੇ ਸਹਿਬ ਜਾ ਪਹੁੰਚੇ ਖੜਾ ਪ੍ਰਸਾਦ ਦਾ ਥਾਲ ਜਲਦੀ ਗਾਗਰ ਤੇ ਨਾਲ ਪੱਖਾ ਗਰਮੀ ਦੀ ਰਤ ਸੀ ਨਾ ਗੰਗਾ ਜੀ ਨੇ ਪੁੱਛਿਆ ਕਿਧਰ ਤੇ ਯਾਰ ਅੱਖ ਲੱਗੇ ਗੁਰੂ ਕੇ ਸਿੱਖ ਆ ਰਹੇ ਸੀ ਪਰ ਤੋਰ ਨਹੀਂ ਪਾ ਸਕੇ ਸੂਰਜ ਨੇ ਸਾਥ ਛੱਡ ਦਿੱਤਾ ਰਸਤੇ ਵਿੱਚ ਟਿਕ ਗਏ ਉਹ ਨਹੀਂ ਆ ਸਕੇ ਮੈਂ ਉਹਨਾਂ ਕੋਲ ਚੱਲਿਆ ਗੰਗਾ ਜੀ ਦੇ ਨੈਤਰ ਭਰ ਆਏ ਮੈਨੂੰ ਵੀ ਲੈ ਚੱਲੋ ਚੱਲੋ ਗੰਗਾ ਜੀ ਤੁਸੀਂ ਵੀ ਚੱਲੋ ਪਰ ਕਿਸੇ ਹੋਰ ਨੂੰ ਕੁਝ ਨਾ ਕਹੋ ਕਿਹੜਾ ਪ੍ਰਸਾਦ ਦਾ ਥਾਲ ਮੇਰੇ ਸੀਸ ਤੇ ਤੇ ਜਲਦੀ ਗਾਗਰ ਤੇਰੇ ਸਿਰ ਤੇ ਮੈਂ ਪੱਖਾ ਫੜ ਲੈਣਾ ਤੂੰ ਦੋ ਚਾਰ ਗਲਾਸ ਲੈ ਲੈ ਦਸਣਾ ਨਹੀਂ ਸੇਵਾ ਹੁੰਦੀ ਆ ਛੁਪਾ ਕੇ ਸੇਵਾ ਹੁੰਦੀ ਆ ਜਾ ਕੇ ਸੇਵਾ ਹੁੰਦੀ ਆ ਤਨ ਮਨ ਲਾ ਕੇ ਸਾ ਸੰਗਤ ਬੋਲੋ ਸ੍ਰੀ ਜੀ ਜਿਨ ਸੇਵਾ ਕੀਤੀ ਔਰ ਜਨਾਬ ਦੀ ਤਾਕਾਦੀ ਕੀਤੀ ਜਿਨ ਸੇਵਾ ਕੀਤੀ ਤੇ ਵਾ ਵਾ ਨਹੀਂ ਕਾਦੀ ਸੇਵਾ ਕੀਤੀ ਕਿਸੇ ਨੂੰ ਪਤਾ ਨਹੀਂ ਦਿੱਤਾ ਰਾਤ ਦਾ ਵੇਲਾ ਹੈ अगे अगे गुरु देव महाराज सच्चे पातशाह ते मगर मगर माता गंगा जी की कहते जाते हैं गुर सिखा की हर जोड़ दे हम पापी भी गत पाए पिपली सार संगत बिराज गई है रात अद्धी होने लगी है कि साहब ने जा बेनती की साध संगत कड़ा प्रसाद हाजिर है उठो प्यारे हो कड़ा प्रसाद वरताओ ਕੋਈ ਜਗਦਾਸੀ ਉਹਨੇ ਸੁਣਿਆ ਨਾਲ ਸਾਥੀਆਂ ਨੂੰ ਜਗਾਇਆ ਉઠੋ ਭਾਈ ਕੋਈ ਪ੍ਰੇਮੀ ਪ੍ਰਸਾਦ ਲੈ ਆਇਆ ਹੈ ਕਿਉਂਕਿ ਸੰਗਤ ਨੇ ਪ੍ਰਤਗਿਆ ਕੀਤੀ ਸੀ ਜਿਨਾ ਚਿਰ ਦਰਸ਼ਨ ਨਹੀਂ ਕਰਾਂਗੇ ਅਨਜਲ ਨਹੀਂ ਛੱਕਾਂਗੇ ਪਰ ਹੁਣ ਕੜਾ ਪ੍ਰਸਾਦ ਨੂੰ ਕੌਣ ਇਨਕਾਰ ਕਰੇ ਪ੍ਰਸਾਦ ਨੂੰ ਤਾਂ ਇਨਕਾਰ ਨਹੀਂ ਸੈਂਬਰ ਯਾਦਾ ਪ੍ਰਚੋਤ ਪ੍ਰਸਾਦ ਲੈ ਕੇ ਗਏ ਅਰਦਾਸਾ ਹੋ ਰਿਹਾ ਹੈ ਇਹ ਗੁਰੂ ਨਾਨਕ ਪਾਤਸ਼ਾਹ ਇਹ ਗੁਰੂ ਗ੍ਰੰਥ ਸਾਹਿਬ ਗੁਰੂ ਜੀ ਬਨਵਾ ਇਗਰੂ ਮਰਦਾਸ ਮਹਾਰਾਜ ਇਹ ਸ੍ਰੀ ਗੁਰੂ ਰਾਮਦਾਸ ਜੀ ਸੁਲਤਾਨ ਤੇ ਜਿਸ ਵੇਲੇ ਨਾਮ ਲਿਆ ਗੁਰੂ ਵਰਦੀਨ ਦੇ ਮਹਾਰਾਜ ਸੱਚੇ ਪਾਤਸ਼ਾਹ ਦਾ ਤੇ ਆਹ ਫਤ ਗੋੜ ਕੇ ਨਾਲ ਖੜੋਤੇ ਸਨ ਜਿਸ ਵੇਲੇ ਸਿਕਨਿਰਦਾਸ ਕੀਤੇ ਗਰੀਬ ਨਿਵਾਜ ਤੇਰਾ ਸਿੱਖ ਤੇਰੇ ਪਿਆਰ ਵਿੱਚ ਵਿੱਜਾ ਜਿਨੂੰ ਤੂੰ ਪਿਆਰ ਖਜ਼ਾਨਾ ਬਖਸ਼ਿਆ ਗੁਰਸਿੱਖਾ ਸੰਗਤਾਂ ਦੀ ਸੇਵਾ ਕਰਨ ਵਾਲਾ ਬਣਾਇਆ ਇਰੀਵਨਵਾਜੋ ਤੇਰਾ ਪਿਆਰਾ ਸਿੱਖ ਸੰਗਤ ਵਾਸਤੇ ਖੜਾ ਪ੍ਰਸ਼ਾਦ ਲਿਆਇਆ ਤੇ ਆਪ ਨੂੰ ਫਗ ਲਗੇ ਸੀਤ ਪ੍ਰਸਾਦ ਬਖਸ਼ੋ ਹਜ਼ੂਰ ਗਲ ਪੱਲਾ ਪਾ ਕੇ ਚਾਦਰ ਦੀ ਮੁਕਲ ਮਾਰ ਕੇ ਨਾਲ ਖੜੋਤੇ ਸਨ ਤੇ ਸ਼ੁਕਰ ਗੁਜ਼ਾਰਿਆ ਅੱਜ ਮੈਂ ਸਿੱਖ ਬਣਿਆ ਅੱਜ ਸਿੱਖਾਂ ਨੇ ਮੈਨੂੰ ਸਿੱਖ ਦਾ ਕਿਤਾਬ ਬਖਸ਼ਿਆ ਲੈ ਸੇ ਕਵਰ ਤਾ ਦੇ ਸਤਿਵਚਨ ਬਜੂ ਹੀ ਪਾਸਾ ਨੇ ਪ੍ਰਾਤ ਚੁੱਕ ਲਈ ਤੇ ਪ੍ਰਸਾਦ ਵਰਤਾਇਆ ਪਰ ਸਾਹਿਬ ਜੀ ਇੱਥੋਂ ਪ੍ਰਸਾਦ ਜੋ ਜੋ ਲੈ ਕੇ ਛਕਦਾ ਗਿਆ ਸਮਾਦਰੀ ਲੱਗਦੀ ਗਈ ਇੱਕ ਬਿਰਧ ਬਾਬਾ ਹੱਕ ਗਿਆ ਸੀ ਤੁਰ ਤੁਰ ਕੇ ਵਿਚਾਰਾ ਆਪਣੀਆਂ ਲੱਤਾਂ ਨੂੰ ਆਪ ਪਿਆ ਘੁੱਟਦਾ ਪ੍ਰਸਾਦ ਵਰਤਾਇਆ ਕਿ ਸਹਿਬ ਉਸ ਕੋ ਲਜਾ ਬੈਠੇ ਆ ਬਾਬਾ ਮੈਂ ਤੇਰੇ ਚਰਨ ਦਵਾ ਦਿਆਂ ਉਸ ਬਿਰਧ ਬਾਬੇ ਨੇ ਹਕਿਆ ਨਾ ਹੋਏ ਪਿਆਰੇ ਕਵਰਨੀ ਕਿਥੋਂ ਆਏ ਤੂੰ ਕਿਤਨੀ ਦੂਰੋਂ ਚੱਲ ਕੇ ਆਏ ਕੜਾ ਪ੍ਰਸ਼ਾਦ ਲਿਆਂਦਾ ਇਤਿਉਨ ਪਰਚਕੇ ਵੀ ਤੂੰ ਜਾਣਾ ਤੂੰ ਐ ਖੇਚਲਨਾ ਕਰਤਾ ਸਾਬ ਨੇ ਆਖਿਆ ਖੇਚਲ ਗੁਰਸਿੱਖਾਂ ਦੀ ਸੇਵਾ ਖੇਚਲੰਦੀ ਹੈ ਬਾਬਾ ਗੁਰਸਿੱਖਾਂ ਦੀ ਸੇਵਾ ਤਾਂ ਗੁਰੂ ਨਾਨਕ ਦੀ ਸੇਵਾ ਹੈ ਇਹ ਕਹੇ ਕਿ ਹਜ਼ੂਰ ਨੇ ਉਸ ਬ੍ਰਧ ਵਾਵੇ ਦੇ ਚਰਨ ਫੜਨੇ ਕਿੱਡੇ ਪਿਆਰ ਨਾਲ ਪਲੋਸੇ ਬਾਬ ਮਲੋਵਾ ਸੰਗ ਨੈਣ ਬਤੀਰੀ ਇੰਜ ਪਦਾਸੀ ਜਿਵੇਂ ਸਿੱਖ ਦੇ ਪੈਰਾਂ ਨੂੰ ਆਪਣੀਆਂ ਅੱਖਾਂ ਨਾਲ ਪੈ ਮਲਦੇ ਹੋ ਔਰ ਆਪਣਾ ਵਾਕ ਆਪ ਸੱਤ ਪੈ ਕਰਦੇ ਹੋ ਬਿਰਦਵਾਦੇ ਨੂੰ ਜੋ ਸੁੱਖ ਮਿਲਿਆ ਉਹ ਸੁੱਖ ਬਿਰਦਵਾਦੇ ਦੀ ਰਸਨਾ ਤੇ ਆਇਆ ਉਹ ਸਿੱਖਾ ਤੇਰਾ ਗੁਰੂ ਬਲਾ ਕਰੇ ਉਹ ਸਿੱਖਾ ਤੇਰਾ ਗੁਰੂ ਨਾਨਕ ਬਲਾ ਕਰੇ ਉਹ ਸਿੱਖਾ ਤੇਰਾ ਮੇੜਾ ਪਰ ਹੋਵੇ ਕਿੰਨਾ ਪਿਆਰ ਹੈ ਤੇਰੇ ਅੰਦਰ ਆ ਕੋਈ ਖਰਾਇਤ ਇਸ ਪਿਆਰ ਦੇ ਵਿੱਚੋਂ ਕੋਈ ਕਣੀ ਮੈਂ ਕੰਗਲੇ ਦੀ ਝੋਲੀ ਵੀ ਇਹ ਸਭ ਆਪਦੇ ਸੰਨ ਸ਼ੁਕਰ ਹੈ ਤੇਰੇਆਂ ਸਿੱਖਾਂ ਦੀ ਰਸਨਾ ਨੇ ਸਿੱਖ ਦਾ ਕਿਤਾਬ ਬਖਸ਼ਿਆ ਹੈ ਅੰਮ੍ਰਿਤ ਵੇਲਾ ਹੋਇਆ ਸੰਗਤ ਚਾਲੇ ਪਏ ਨਿਰਵਰਜਨ ਦੇ ਮਹਾਰਾਜ ਸੱਚੇ ਪਾਸਾ ਸਮਗਰਮ ਅਗਰ ਸੰਗਤ ਪਰਦੀ ਜਾਂਦੀ ਹੈ ਮੇਰੇ ਪਾਪਾ ਦੀ

ਓਏ ਦੱਸੇ ਇਨਾਨੀ ਕਿ ਜਿਹਦੇ ਦਰਸ਼ਨਾਂ ਨੂੰ ਤਾਂ ਹੀ ਕਰਦੇ ਜਾ ਰਹੇ ਹੋ ਇੱਕ ਵਾਰੀ ਪਿਛਾ ਪਰਤ ਕੇ ਜਾ ਸਕੋ ਦਰਸ਼ਨ ਦੇਣ ਵਾਲਾ ਮਗਰ ਮਗਰ ਤਰਿਆ ਹੁੰਦਾ ਜੀ ਪਰ ਸੱਚੇ ਦਰਸ਼ਨ ਕਰਨ ਵਾਲੇ ਵੀ ਪੈ ਪੜਦੇ ਹਨ ਤੇ ਦਰਸ਼ਨ ਦੇਣ ਵਾਲਾ ਵੀ ਭਿਆ ਆਖਦਾ ਮੇਰੇ ਬਾਬਾ ਦੀ ਤੋਂ ਦਰਸ਼ਨ ਮੇਰੇ ਸਤਿਗੁਰੂ ਦੀ हो संगर जी बा ਸਨ 83 ਦਿਨ ਸੜਾ ਜਵਾਨੀ ਨਹੀਂ ਪੜ ਰਹਿ ਇਹਨਾਂ ਨੇ ਦਿਨ ਰਾਤ ਦਰਸ਼ਨ ਦਰਸ਼ਨ ਦੀ ਪਿਆਸ ਅੰਦਰ ਨਾਇਕ ਦਿਨ ਰਾਤ ਇਹਨਾਂ ਨੇ ਇਹ ਬੰਦ ਕੀਤਾ ਕੋਈ ਕਿਤੋਂ ਚਲੇ ਆ ਕੋਈ ਕਿਤੋਂ ਨਾਲ ਲੜੇ ਇਹਨੇ ਜਿਵੇਂ ਪਰਬਤਾਂ ਤੇ ਮੀਂਹ ਪੈਂਦਾ ਤੇ ਫਿਰ ਪਾਣੀ ਵਗ ਚੁਰਦਾ ਕੋਈ ਨਦੀ ਕਿਤੋਂ ਨਾਲ ਲੱਗ ਜਾਂਦੀ ਹੈ ਕੋਈ ਨਾਲਾ ਕਿਤੋਂ ਮਿਲ ਜਾਂਦਾ ਹੈ ਨਾਲ ਤੇ ਸਾਰਾ ਪਾਣੀ ਮਿਲ ਕੇ ਫਿਰ ਕਿਦਰ ਨੂੰ ਧਾਈ ਕੀਤੀ ਜਾਂਦਾ ਹੈ ਸਮੁੰਦਰ ਨੂੰ ਇਹ ਗੁਰੂ ਸਮੁੰਦ ਨਦੀ ਸਭ ਸਿੱਖੀ ਸੇਕ ਨਦੀ ਵਾਂਗੂ ਸਮੁੰਦਰ ਨੂੰ ਮਿਲਣ ਵਾਸਤੇ ਧਾਈ ਕੀਤੀ ਜਾ ਰਹੀ ਹੈ ਬਸ ਥੋੜੀ ਵਿਥੇ ਬਾਕੀ ਆ ਸੋਨਾ ਹਰਮੰਦਰ ਸਾਹਿਬ ਇੱਥੇ ਸਭੇ ਥਾਂ ਨਹੀਂ ਤੁਦ ਜਿਹਾ ਕੀ ਕੀ ਸਾਧ ਸੰਗਤ ਜੋੜੇ ਇੱਥੇ ਉਤਾਰ ਦਿਓ ਇਸ ਤੋਂ ਅਗਾਂ ਜੋੜਾ ਨਹੀਂ ਜਾਂਦਾ ਸਭਨਾ ਨੇ ਜੋੜੇ ਉਤਾਰ ਦਿੱਤੇ ਕੋਈ ਵੀ ਪ੍ਰੇਮੀ ਹੁਣ ਬਹਿ ਜਾਓ ਜੋੜਿਆਂ ਦਾ ਰੱਖਾ ਬਾਕੀ ਸੰਗਤ ਦਰਸ਼ਨ ਕਰ ਲਵੇ ਤੇ ਉਹ ਪ੍ਰੇਮੀ ਪਿੱਛੋਂ ਦਰਸ਼ਨ ਕਰੇਗਾ ਪਰ ਕੋਈ ਨਹੀਂ ਬੈਠਦਾ ਇੱਕ ਨੂੰ ਆਖਿਆ ਤੂੰ ਬਹਿ ਜਾ ਉਹਨੇ ਆਖਿਆ ਜੀ ਮੈਂ ਤਾਂ ਜਿਸ ਵੇਲੇ ਦਾ ਚਲਿਆ ਹਾਂ ਇਹ ਹੀ ਅਰਦਾਸੇ ਕਰਦਾ ਆਂ ਖੰਭ ਵੀ ਕੰਦੜੇ ਜੇਨਾ ਜਿੰਨਾ ਸਾਵੀ ਤੋਲ ਤਨ ਜਰਾਈ ਆਪਣੇ ਲਾ ਸੱਜਣ ਟੋਲ ਕਿਤੇ ਖੰਭ ਮਿਲਦੇ ਹੁਣ ਤੇ ਲੈ ਲਵਾਂ ਆਪਣਾ ਤਨ ਦੇ ਕੇ ਤਨ ਦੇ ਬਦਲੇ ਤੇ ਫਿਰ ਉੱਡ ਪਾਵਾਂ ਉਹਨਾਂ ਖੰਭਾਂ ਨਾਲ ਤੇ ਜਾ ਪਹੁੰਚਾਂ ਕਿੱਥੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਸਾ ਦੇ ਚਰਣਾ ਵਿੱਚ ਖੰਭ ਵਿਕੂ ਦਾ ਹੁਣ ਬੱਜਰੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹਾ ਜਿਸ ਪਾਸ ਬੈਠੇ ਆ ਸਹੀ ਜਿਸ ਕੋਲ ਅਸੀਂ ਬੈਠੇ ਆ ਸੋਭ ਗੋ ਜਿਸ ਕੋਲ ਬੈਠੇ ਆ ਸਾਡੀ ਸੋਭਾ ਕਦੇ ਬੈਠਿਆ ਰੋਜ ਪਿਆਰੇ ਨਾਲ ਕੋ ਲਾਣੀ ਕੇ ਘਰ ਗੁਰੂ ਰੰਸੋ ਬੇਸ਼ੱਕ ਹੋਵੇਗਾ ਪਰ ਪਿਆਰ ਨਾਲ ਘਰ ਜੱਟ ਗੜੀ ਆਖੇ ਮੈਂ ਜਾ ਬਵਾ ਇਹ ਕੋਈ ਵਿਰਲਾ ਨਹੀਂ ਤਾਂ ਘਰ ਗੁਰੂ ਦੇ ਹੁੰਦਿਆਂ ਵੀ ਮੱਥਾ ਟੇਕਣ ਦੀ ਫੁਰਸਤ ਨਹੀਂ ਇਹ ਮੱਥਾ ਟੇਕਿਆ ਵੀ ਹੈ ਤਾਂ ਬਸ ਮਿੰਟ ਅੱਧਾ ਮਿੰਟ ਕਿਤੇ ਜੱਟ ਬਹਿਨ ਦਾ ਖਿਆਲ ਨਹੀਂ ਆਇਆ ਲੱਭ ਕੇ ਵੇਖਾਂ ਤਾਂ ਸਹੀ ਮੇਰੀ ਕਿੰਨੀ ਕਸੂਬਾ ਹੁੰਦੀ ਹੈ ਮੈਂ ਕਿਤਨਾ ਕਸੂਬਦਾਂ ਕੋਲ ਬੈਠਿਆ ਇਹ ਪ੍ਰਤੀਤ ਆਈ ਨਹੀਂ ਕਿ ਸੇ ਵਕਦਨ ਜਿਸ ਪਾਸ ਬੈਠਿਆ ਸੋਈਏ ਸੁਬਨਾ ਦਾ ਵਿਸਾ ਤੇਰਾ ਵਿਸਾ ਬਣੇਗਾ ਉਹ ਤੂੰ ਤੇਬਾਰੀ ਹੋ ਜਾਏਗਾ ਜਿਸ ਬੰਦੇ ਦਾ ਵਿਸਾ ਨਹੀਂ ਉਹ ਵੀ ਕੋਈ ਬੰਦਾ ਹੈ ਜਿਸ ਤੇ ਕੋਈ ਕੌਡੀ ਨਹੀਂ ਵਿਸਦਾ ਕੋਈ ਪੈਸਾ ਨਹੀਂ ਵਿਸਦਾ ਹੱਟੀ ਤੋਂ ਚੀਜ ਲਾਉ ਆਖਦਾ ਵੀ ਪੈਸੇ ਦੇ ਕੇ ਜਾ ਅਖੋ ਹੁਣੇ ਆ ਕੇ ਦਿਨਾ ਤਾਂ ਚੀਜ਼ ਰੱਖ ਜਾ ਤੇ ਤਾਂ ਪਰ ਜਿਨ੍ਹਾਂ ਦੇ ਵਿਸਾਹ ਹੁੰਦੇ ਹਨ ਲੈ ਜਾਓ ਜੀ ਕੋਈ ਨਹੀਂ ਕਰਦੀ ਗੱਲ ਹੈ ਪੈਸੇ ਆ ਜਾਣਗੇ ਇਹ ਵਿਸਾਹ ਤੇਰਾ ਗੁਰੂ ਕੋਲ ਬੈਠਿਆ ਐਸਾ ਵਿਸਾਹ ਹੋ ਜਾਏਗਾ ਕਿ ਕੀਮਤ ਪਿੱਛੋਂ ਦੇਵੇਂਗਾ ਪਦਾਰਥ ਤੈਨੂੰ ਪਹਿਲਾਂ ਮਿਲੇਗਾ ਕੀਮਤ ਕੀ ਹੈ ਪੁੰਨਾ ਦੀ ਪੁੰਨ ਪਿੱਛੋਂ ਬਣਾ ਲਈ ਸੁਖ ਪਹਿਲਾਂ ਲੈ ਲੈ ਨਹੀਂ ਤਾਂ ਪੁੰਨ ਦੇਣੇ ਪੈਂਦੇ ਨੇ ਤੇ ਸੁਖ ਪਿੱਛੋਂ ਪ੍ਰਾਪਤ ਹੁੰਦੇ ਨੇ ਪਰ ਜਿਨ੍ਹਾਂ ਦੇ ਵਿਸਾਹ ਹੁੰਦੇ ਹਨ ਉਹਨਾਂ ਨੂੰ ਪੁੰਨ ਭਾਵੇਂ ਪਿੱਛੋਂ ਵੀ ਦਿੱਤੇ ਜਾਣ ਸੁਖ ਪਹਿਲਾਂ ਮਿਲਦੇ ਹਨ ਸਾਧ ਸੰਗਤ ਬੋਲੋ ਸ੍ਰੀ ਤੇ ਇੱਕ ਇੱਕ ਨੂੰ ਪੁੱਛਿਆ ਜਿਹਨੂੰ ਪੁੱਛਿਆ ਉਸੇ ਨੇ ਆ ਕਿਹਾ ਮੇਰਾ ਜੀ ਕਰਦਾ ਮੈਂ ਪਹਿਲਾਂ ਜਾ ਮੱਥਾ ਟੇਕਾਂ ਤੇ ਫਿਰ ਗੁਰੂਵਰਜਨ ਦੇ ਮਹਾਰਾਜ ਸੱਚੇ ਪਾਤਸ਼ਾਹ ਜਾਦਰ ਦੀ ਬੁਖਲਵਾਰੀ ਹੋਈ ਅੰਮ੍ਰਿਤ ਵੇਲਾ ਹੈ ਅੱਗੇ ਹੋ ਗਏ ਸਾਧ ਸੰਗਤ ਤੁਸੀਂ ਜਾਓ ਦਰਸ਼ਨ ਕਰੋ ਪਾਤਸ਼ਾਹ ਦਾ ਤੇ ਜੋੜਿਆਂ ਦਾ ਰੱਖਾਂ ਮੈਂ ਬੈਠਦਾ ਤੇ ਆਪ ਚੌਕੜੀ ਮਾਰ ਕੇ ਬੈਠ ਗਏ ਇਹੋ ਸੰਗਤ ਹੈ ਅਸੀਂ ਤਾਂ ਸੰਗਤ ਨੂੰ ਮਾਮੂਲੀ ਗੱਲ ਸਮਝਦੇ ਹਾਂ ਪਰ ਸਹਿਬਾ ਜੀ ਨੇ ਇੱਕ ਉਤਮ ਪੰਤ ਸੁਣੀ ਉਹ ਗੁਰ ਸੰਗਤ ਅਬਜਲ ਪਾਰ ਉਤਰਨ ਦਾ ਇਕੋ ਹੀ ਇਕੋ ਹੀ ਵਸੀਲਾ ਹੈ ਸਤ ਸੰਗ ਜਿਹਨੂੰ ਰੋਜ਼ ਸਵੇਰੇ ਉੱਠਦਿਆਂ ਸਤ ਸੰਗ ਦੀ ਖਿੱਚ ਨਹੀਂ ਪਈ ਜਾਣੋ ਇਸ ਦਾ ਹਿਰਦਾ ਸ਼ੂਨਿਆ ਹੈ ਇਹ ਹੋਇਆ ਘਰ ਜਪ ਲਿਆ ਸੂ ਘਰ ਗੁਰੂ ਗ੍ਰੰਥ ਸਾਹਿਬ ਹੈ ਬੇਸ਼ੱਕ ਹੋਵੇ ਜਿਸ ਅਦਕ ਗੁਰੂ ਮਿਲ ਗਿਆ ਘਰ ਸੰਗਤ ਤਾਂ ਨਹੀਂ ਨ ਮਿਲੀ ਇੱਕ ਉਤਮ ਪੰਥ ਸੁਨਿਓ ਗੁਰ ਸੰਗਤ ਤਾਂ ਮਿਲੰਤ ਜਮ ਤਰਾਸ ਮਿਟਾਈ ਜੇ ਜਮ ਦੀ ਤਰਾਸ ਮਿਟਾਣੀ ਹੂੰ ਤਾਂ ਰੋਜ ਸੰਗਤ ਵਿੱਚ ਆ ਕੀ ਦੀ ਤਾਕੀਦ ਕੀਤੀ ਐ ਸਤ ਸੰਗਤ ਸਿਓ ਮਿਲਦੇ ਰਹੇ ਮਿਲਦੇ ਰਹੇ ਅੱਜ ਉਹ ਯਾਦਗਾਰੀ ਦਿਨ ਹੈ ਜਿਤਨਾ ਰਾਵੀ ਨੇ ਗੁਰੂ ਵਰਜਨ ਦੇ ਮਹਾਰਾਜ ਸੱਚੇ ਪਾਤਸ਼ਾਹ ਨੂੰ बिराजन वास्ते बेनती की आओ गरीब नवाज बिराज मेरे बिराजो। ने फिर भाग ला दिते हर गुरु ने किया भाग लाए हैं गुरु अमरदशाह ने ब्यासा भाग लाए साहब कलगिजर महाराज सच्चे पातशाह ने गोदावरी भाग लाए ਪੌਂਟੇ ਸਾਹਿਬ ਜਮਨਾ ਨੂੰ ਭਾਗ ਲਾਇਆ ਇਹ ਤੋਂ ਵੱਡਾ ਵੀ ਕੋਈ ਦੁੱਖ ਹੋ ਸਕਦਾ ਪਰ ਨਾਲ ਰਜਾ ਵੀ ਕਿਉਂਕਿ ਅਸੀਂ ਸਿੱਖ ਵੀ ਹਾਂ ਸਾਡਾ ਸਿਰਫ ਦੁਨਿਆਵੀ ਇਨਾ ਹਤਾ ਨਹੀਂ ਸੰਸਾਰਿਕ ਰਿਸ਼ਤਾ ਨਹੀਂ ਅਸੀਂ ਸਿੱਖ ਵੀ ਹਾਂ ਤਾਂ ਸਿੱਖ ਨੇ ਪਾਣਾ ਮੰਨਣਾ ਹੈ ਇਹ ਸਹਿਬ ਆਗਦੇਸਾਂ ਨੂੰ ਸ਼ੁਕਰ ਹੈ ਤੇਰੇਆਂ ਸਿੱਖਾਂ ਦੀ ਰਸਨਾ ਨੇ ਸਿੱਖ ਦਾ ਕਿਤਾਬ ਬਖਸ਼ਿਆ ਹਦੂਰ ਨੇ ਪੂਰਨੇ ਪਾ ਦਿੱਤੇ ਸੰਸਾਰ ਦੇ ਸਾਰੇ ਦੁੱਖ ਤੇ ਸਾਰੀਆਂ ਅਕਲਾਂ ਸਾਰੀਆਂ ਮੁਸੀਬਤਾਂ ਪर्वਤ ਬਣ ਕੇ ਸਿਰ ਤੇ ਆ ਪੈਣ ਫਿਰ ਵੀ ਸਿੱਖ ਨੇ ਰਜਾ ਮੰਨ ਕੇ ਇਹ ਸਾਰੇ ਦੁੱਖ ਜਲਣੇ ਨੇ ਇਹ ਬੀਜ ਤੂੰ ਹੀ ਬੋਇਆ ਸ਼ਹੀਦੀ ਦਾ ਉਹ ਕੁਰਬਾਨੀ ਦਾ ਪਾਤਸ਼ਾਹ कुरबानिया दे उस्ताद है जो भी संसार कोई कुर्बानी देगा उसने तेरे को सबक सिख्या है और वो सबक तू अज सिंग बोलो श्री वाह खुल करम कि बैठा करम রূপা পেলি ঠাট মেরে তুই আহারায় যোজা ਮੋਹੇ ਦੀ ਮਾਨ ਪਤ